ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੱਗੇ ਸੋਨੇ ਦੀ ਧੁਆਈ ਅਤੇ ਸਾਫ਼ ਸਫਾਈ ਦੀ ਸੇਵਾ ਹੋ ਰਹੀ ਹੈ। ਸ਼੍ਰੋਮਣੀ ਕਮੇਟੀ ਵੱਲੋਂ ਇਹ ਸੇਵਾ ਭਾਈ ਮਹਿੰਦਰ ਸਿੰਘ ਮੁਖੀ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਬਰਮਿੰਘਮ ਨੂੰ ਸੌਂਪੀ ਗਈ ਹੈ, ਜਿਨ੍ਹਾਂ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਕਾਰ ਸੇਵਾ ਆਰੰਭ ਕੀਤੀ ਗਈ ਹੈ। ਨਿਸ਼ਕਾਮ ਸੇਵਕ ਜਥਾ ਇਹ ਸੇਵਾ ਨਿਸ਼ਕਾਮ ਰੂਪ ਵਿੱਚ ਕਰਦਾ ਹੈ। ਜ਼ਿਕਰ ਏ ਖਾਸ ਹੈ ਕਿ ਬਾਰਿਸ਼ ਅਤੇ ਪ੍ਰਦੂਸ਼ਣ ਆਦਿ ਕਾਰਨ ਸੋਨੇ ਦੀ ਚਮਕ ਸਮਾਂ ਪਾ ਕੇ ਘਟ ਜਾਂਦੀ ਹੈ, ਜਿਸ ਦੀ ਸਾਫ਼ ਸਫਾਈ ਦੀ ਜ਼ਰੂਰਤ ਹੁੰਦੀ ਹੈ। ਇਹ ਸੇਵਾ ਕਰੀਬ 10 ਤੋਂ 12 ਦਿਨ ਜਾਰੀ ਰਹੇਗੀ, ਜਿਸ ਦੇ ਤਹਿਤ ਪਾਵਨ ਅਸਥਾਨ ਦੇ ਬਾਹਰੀ ਹਿੱਸੇ ਤੇ ਲੱਗੇ ਸੋਨੇ ਦੀ ਧੁਆਈ ਕੁਦਰਤੀ ਢੰਗ ਨਾਲ ਕੀਤੀ ਜਾਵੇਗੀ। ਇੰਨਾ ਹੀ ਨਹੀਂ, ਸੇਵਕ ਜਥੇ ਦੇ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰਲੇ ਹਿੱਸੇ ਵਿੱਚ ਲੱਗੇ ਸੁਨਹਿਰੀ ਪੱਤਰਿਆਂ ਅਤੇ ਮੀਨਾਕਾਰੀ ਦੀ ਲੋੜ ਅਨੁਸਾਰ ਮੁਰੰਮਤ ਦਾ ਕਾਰਜ ਵੀ ਆਰੰਭਿਆ ਗਿਆ ਹੈ, ਜੋ ਨਿਰੰਤਰ ਚੱਲ ਰਿਹਾ ਹੈ। ਸੇਵਾ ਆਰੰਭ ਕਰਨ ਮੌਕੇ ਸ਼੍ਰੋਮਣੀ ਕਮੇਟੀ ਦੇ ਨਿਸ਼ਕਾਮ ਸੇਵਕ ਜਥੇ ਦੇ ਵੱਲੋਂ ਭਾਈ ਇੰਦਰਜੀਤ ਸਿੰਘ, ਭਾਈ ਗੁਰਦਿਆਲ ਸਿੰਘ, ਭਾਈ ਸੁਖਬੀਰ ਸਿੰਘ, ਭਾਈ ਇਕਬਾਲ ਸਿੰਘ ਸਮੇਤ ਸੰਗਤਾਂ ਮੌਜੂਦ ਸਨ।
ਧੰਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬੜੀ ਅਪਰ ਅਪਾਰ ਕਿਰਪਾ ਦਾ ਸਦਕਾ ਉਹਨਾਂ ਨੇ ਆਪਣੇ ਸੇਵਕ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਬਰਮਿੰਘਮ ਇੰਗਲੈਂਡ ਵਾਲੇ, ਉਹਨਾਂ ਦੇ ਸਿਰ ਦੇ ਉੱਪਰ ਆਪਣਾ ਹੱਥ, ਮਿਹਰ ਭਰਿਆ ਹੱਥ ਰੱਖ ਕੇ ਜੋ ਸੇਵਾ ਕਈ ਸਾਲਾਂ ਤੋਂ ਲਗਾਤਾਰ ਚੱਲ ਰਹੀ ਹੈ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਾਬਾ ਜੀ ਆਪਣੀ ਪੂਰੀ ਸੰਗਤ ਨੂੰ ਨਾਲ ਲੈ ਕੇ ਅੱਜ ਸਵੇਰ ਤੋਂ ਲੈ ਕੇ ਸੇਵਾ ਚਾਲੂ ਹੋਈ ਹੈ ਔਰ Darbar Sahib amritsar ਸਾਹਿਬ ਜੀ ਦੇ ਸੋਨੇ ਦੇ ਪੱਤਰਿਆਂ ਦੀ ਜੋ ਸੇਵਾ ਸਫਾਈ ਦੀ ਹੈ, ਉਹ ਪੂਰੀ ਸੇਵਾ 10 ਦਿਨ ਦੇ ਅੰਤਰਾਲ ਦੇ ਵਿੱਚ ਸੰਪੂਰਨ ਕਰਨਗੇ। ਹੁਣ ਸਾਡੇ ਵੀਰ ਜੀ ਭਾਈ ਗੁਰਦਿਆਲ ਸਿੰਘ ਜੀ ਆਪ ਜੀ ਨੂੰ ਦੱਸਣਗੇ ਬਾਬਾ ਜੀ ਦੇ।
ਭਾਈ ਗੁਰਦਿਆਲ ਸਿੰਘ ਜੀ, ਕਿੰਨੇ ਚਿਰ ਤੋਂ ਆਪਾਂ ਲਗਾਤਾਰ ਇਸ ਸੇਵਾ ਦੇ ਵਿੱਚ ਸ਼ਾਮਲ ਹੋ ਰਹੇ?
ਇਹ ਜੀ ਸੇਵਾ ਆਪਣੀ ਹੋਈ ਹੈ ਨਵੇਂ ਸੋਨੇ ਦੀ ਸੇਵਾ।
ਹਾਂਜੀ।
1995 ਤੋਂ 1999 ਤੱਕ ਹੋਈ ਹੈ।
ਹਾਂਜੀ।
ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ 150 ਸਾਲ ਕੋਈ ਸੇਵਾ ਨਹੀਂ ਹੋ ਸਕੀ। ਇਸ ਕਰਕੇ ਮਹਾਰਾਜ ਨੇ ਗੁਰੂ ਨਾਨਕ ਨਿਸ਼ਕਾਮ ਸੇਵਕ ਨੂੰ ਸੇਵਾ ਬਖਸ਼ੀ ਤੇ ਪੱਤਰੇ ਸੇਵਾ ਕੀਤੀ, ਜਿਸ ਦੇ ਵਿੱਚ 24 ਪੱਤਰੇ ਲਾਏ ਗਏ। ਉਹਨਾਂ ਦੀ ਧੁਆਈ ਆਪਣੀ ਚਮਕਦਾਰ ਰੱਖਣ ਵਾਸਤੇ ਹਰੇਕ ਸਾਲ ਸੰਗਤ ਆਉਂਦੀ ਹੈ ਤੇ ਮਹਾਰਾਜ ਮਹਾਂਪੁਰਸ਼ ਦੇ ਆਸ਼ੀਰਵਾਦ ਲੈ ਕੇ 50 ਮੈਂਬਰ ਆਉਂਦੇ ਹਨ ਤੇ ਤਕਰੀਬਨ 10 ਤੋਂ 11 12 ਮਹਾਰਾਜ ਟਾਈਮਿੰਗ ਨਹੀਂ, ਕਿਸੇ ਆਪਾਂ ਟਾਈਮਿੰਗ ਲਾ ਨਹੀਂ ਸਕਦੇ, ਕੁਆਲਿਟੀ ਐਂਡ ਕੁਆਂਟਿਟੀ ਸੇਵਾ ਕਰਨੀ ਹੈ। ਤੇ ਧੁਆਈ ਜੋ ਹੈ ਰੀਠੇ ਨਾਲ ਕੀਤੀ ਜਾਂਦੀ ਹੈ। ਰੀਠਾ ਜੋ ਪੁਰਾਤਨ ਰੀਠਾ ਹੈ, ਉਹ ਕੈਮੀਕਲ ਨਹੀਂ ਹੈ। ਇਸ ਨੂੰ 3 ਘੰਟੇ ਉਬਾਲ ਕੇ ਉਸ ਤੋਂ ਸਾਬਣ ਬਣਾ ਕੇ ਨੈਚੁਰਲ ਕੋਈ ਬਾਕੀ ਨਿੰਬੂ ਯੂਜ਼ ਕੀਤਾ, ਆਪਣਾ ਡਰਾਈ ਪਾਊਡਰ ਯੂਜ਼ ਕੀਤੀ ਕਰੀ ਜਾਂਦੀ, ਜਿੱਥੇ ਨਾ ਫਲਾਵਰਸ ਹੁੰਦੇ ਹਨ ਉਹਦੇ ਵਿੱਚ ਪਾਊਡਰ ਦੇ ਨਾਲ ਟੁੱਥ ਬ੍ਰਸ਼ ਨਾਲ ਵੀ ਮੈਲ ਕੱਢੀ ਜਾਂਦੀ ਹੈ ਤੇ ਮਹਾਰਾਜ ਕਿਰਪਾ ਨਾਲ ਉਹ ਕੰਮ ਵਾਪਸ ਆ ਜਾਂਦੀ ਹੈ।
ਤੇ ਪੋਲੂਸ਼ਨ।
ਇਹ ਪੋਲੂਸ਼ਨ ਦਾ ਕਰਕੇ, ਪੋਲੂਸ਼ਨ ਕਰਕੇ ਅੱਜ ਦੇਖੋ ਤੁਹਾਨੂੰ ਦੇਖ ਨਹੀਂ ਹੁੰਦਾ, ਇੰਨਾ ਚਮਤਕਾਰ ਹੈ।
It's only last 3 months, 10 minute ਬਾਅਦ ਪੋਲੂਸ਼ਨ ਦੇ ਨਾਲ, ਮੀਂਹ ਦੇ ਨਾਲ ਪਾਣੀ ਜੰਮ ਜਾਂਦਾ ਕਾਲਾ ਕਾਲਾ, ਹੋਰ ਕੁਛ ਨਹੀਂ ਹੁੰਦਾ, ਕਾਲਾ ਕਾਲਾ ਪਾਣੀ ਜੰਮਿਆ ਹੁੰਦਾ, ਉਹ ਰੀਠੇ ਦੇ ਨਾਲ ਬਿਲਕੁਲ ਸਾਫ਼ ਹੋ ਜਾਂਦਾ।
ਕਲਿਆਈ ਆ ਜਾਂਦੀ, ਕਾਲਾ ਕਾਲਾ ਆ ਜਾਂਦਾ, ਸਮੋਕ ਦੇ ਕਰਕੇ।
ਕੀ ਹੱਲ ਕੀ ਹੈ ਜੀ ਇਸ ਪ੍ਰਦੂਸ਼ਣ ਤੋਂ ਰੋਕਥਾਮ ਵਾਸਤੇ ਕੋਈ?
ਜਿੱਥੋਂ
ਉਹ ਸਰਕਾਰਾਂ ਕਰਨਗੀਆਂ ਉਹ।
ਗੌਰਮੈਂਟ ਕੁਛ ਕਰੇ ਤੇ ਸਾਨੂੰ ਸੇਵਾ ਮਿਲ ਜਾਂਦੀ, ਸਾਨੂੰ ਆਪਣਾ ਲਾਹਾ ਜੀ।
ਸਾਨੂੰ ਆਪਣੀ ਲਾਲਚ ਵੀ ਸੇਵਾ ਮਿਲਦੀ ਹੈ ਬਸ।
ਗੁਰੂ ਰਾਮਦਾਸ ਹਰੇਕ ਸਾਲ ਸੇਵਾ ਬਖਸ਼ ਦਿੰਦੇ ਆ, ਸਾਨੂੰ ਇਹੀ ਲਾਹਾ।